ਸਰ, ਗੱਲਬਾਤ ਕਰੀ ਤੁਹਾਡੇ ਸਾਹਮਣੇ ਜੋ ਹੋਈ ਹੈ। ਅਸੀਂ ਤੇ ਫੁਲਕਾ ਛਕ ਕੇ ਦੇ ਅੰਦਰ ਹੋਏ ਹੀ ਆ, ਜੇ ਗ੍ਰਿਲ ਬੰਦ ਕੀਤੀ ਹੈ ਤੇ ਧਮਾਕਾ ਹੋ ਗਿਆ ਜੀ।
ਹਾਂਜੀ ਹਾਂਜੀ। ਕਿੱਡਾ ਕੁ ਜ਼ੋਰਦਾਰ ਜਿਹੜਾ ਹਮਲਾ ਸੀ ਲੱਗਾ?
ਉਹ ਸਰ, ਤੁਹਾਨੂੰ ਪਤਾ ਹੀ ਹੈ, ਸਾਰੀ ਕੋਠੀ ਦੇ ਸ਼ੀਸ਼ੇ ਟੁੱਟ ਗਏ ਨੇ, ਗੁਆਂਢੀਆਂ ਦੀ ਕੋਠੀ ਦੇ ਸ਼ੀਸ਼ੇ ਟੁੱਟ ਗਏ ਨੇ। ਉਹ ਵੇਖੋ, ਦੋ ਮੰਜ਼ਲ ਤੇ ਮੇਰੀ ਗੱਡੀ ਦੇ ਸ਼ੀਸ਼ੇ ਟੁੱਟ ਗਏ ਨੇ, ਵਾਇਰਿੰਗ ਸਾਰੀ ਸੜ ਗਈ ਹੈ। ਧਮਾਕਾ ਤੁਹਾਡੇ ਸਾਹਮਣੇ ਹੀ ਹੈ।
ਕੀ ਲੱਗਦਾ ਤੁਹਾਨੂੰ, ਮਤਲਬ ਕੋਈ ਰੰਜਿਸ਼ ਲੱਗਦੀ ਹੈ ਜਾਂ ਕੋਈ ਹੈ, ਕੀ ਹੈ ਕੀ ਹੈ ਜੀ?
ਸਰ, ਮੇਰੀ ਤੇ ਕਿਸੇ ਨਾਲ ਰੰਜਿਸ਼ ਹੈ ਨਹੀਂ। ਤੁਸੀਂ ਸਾਰਾ ਮੇਰਾ ਪਿੰਡ ਖਲੋਤਾ ਹੈ, ਕਿਸੇ ਨੂੰ ਪੁੱਛ ਸਕਦੇ ਹੋ, ਮੇਰੀ ਕਿਸੇ ਨਾਲ ਕੋਈ ਰੰਜਿਸ਼ ਨਹੀਂ। ਮੈਨੂੰ ਇਹ ਵੀ ਮੇਰਾ ਭਤੀਜਾ ਇੱਕ ਪੁਲਿਸ 'ਚ, ਉਹਦੇ ਨਾਲ ਕੋਈ ਕਿਸੇ ਦੀ ਕੋਈ ਰੰਜਿਸ਼ ਹੋ ਸਕਦੀ ਹੈ, ਉਹਦੇ ਕਰਕੇ ਮੈਨੂੰ ਟਾਰਗੇਟ ਕੀਤਾ ਜਾ ਰਿਹਾ।
ਇਹ ਤੋਂ ਪਹਿਲਾਂ ਵੀ ਟਾਰਗੇਟ ਕੀਤਾ ਗਿਆ?
ਹਾਂਜੀ ਹਾਂਜੀ।
ਉਦੋਂ ਕੀ ਪੁਲਿਸ ਨੇ ਕੋਈ ਕਾਰਵਾਈ ਕੀਤੀ?
ਪੰਜ ਨਵੰਬਰ ਨੂੰ ਜੀ ਉੱਥੇ ਗੇਟ 'ਚ ਮੈਂ ਗੇਟ ਖੋਲ੍ਹਿਆ, ਮੈਨੂੰ ਗੋਲੀ ਮਾਰੀ ਗਈ ਹੈ, ਪਰ ਉਹ ਪਿਸਟਲ ਨਹੀਂ ਚੱਲਿਆ, ਮੈਂ ਉਦੋਂ ਜਾਨ ਬਿਲ ਬਚ ਗਈ ਹੈ। ਉਹ ਵੀ ਸਭ ਪੁਲਿਸ ਮੁਲਾਜ਼ਮਾਂ ਨੂੰ ਸਾਰਾ ਪਤਾ ਹੈ, ਪੁਲਿਸ ਥਾਣੇ ਪਰਚਾ ਵੀ ਹੋਇਆ ਸੀ।
ਹਾਂਜੀ।
ਹਾਂਜੀ।
ਤੇ ਸਰ, ਇਸ ਵੇਲੇ ਮੌਕੇ ਤੇ ਕੋਈ ਪੁਲਿਸ ਪ੍ਰਸ਼ਾਸਨ ਨੂੰ ਪੁੱਜਾ?
ਨਹੀਂ ਜੀ, ਅਜੇ ਤੱਕ ਕੋਈ ਨਹੀਂ ਪਹੁੰਚਿਆ। ਤੋ ਤੁਸੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ ਵੀ ਅਸੀਂ ਤੇ ਗੇਟ ਮਾਰ ਕੇ ਅੰਦਰ ਖਲੋਤੇ ਹਾਂ ਤੇ ਗਲੀ 'ਚ ਕੋਈ ਸੁੱਟ ਗਿਆ, ਸਾਨੂੰ ਕੀ ਪਤਾ ਕੌਣ ਹੈ ਕੌਣ ਨਹੀਂ।
ਕੋਈ ਕੈਮਰੇ ਵਗੈਰਾ ਲੱਗੇ ਘਰ?
ਕੈਮਰੇ ਲੱਗੇ, ਕੈਮਰੇ ਢਾਤੇ, ਵੇਖੋ ਉੱਥੇ ਕੈਮਰਾ, ਕੈਮਰਾ ਉੱਡ ਗਿਆ।
ਹੁਣ ਕੀ ਤੁਹਾਡੀ ਮੰਗ ਕੀ ਹੈਗੀ ਇਸ ਵੇਲੇ ਪ੍ਰਸ਼ਾਸਨ?
ਮੰਗ ਅਸੀਂ ਕੁਛ ਵੀ ਨਹੀਂ ਕਰਦੇ ਜੀ, ਆਹੀ ਤਾਂ ਸਾਡੀ ਜਾਨ ਬਚ ਗਈ, ਪਰਮਾਤਮਾ ਨੇ ਬੜਾ ਸ਼ੁਕਰ ਕੀਤਾ।
ਸਰ, ਲੱਗਦਾ ਬਾਰ-ਬਾਰ ਟਾਰਗੇਟ ਕਰਨਾ?
ਹਾਂਜੀ ਹਾਂਜੀ, ਬਾਰ-ਬਾਰ ਮੈਨੂੰ ਟਾਰਗੇਟ ਕੀਤਾ ਜਾ ਰਿਹਾ ਜਦੋਂ ਕਿ ਮੇਰਾ ਕੋਈ ਕਸੂਰ ਨਹੀਂ ਹੈਗਾ। ਉਹ ਤੋਂ ਬਾਅਦ ਚ ਕਿਉਂ ਮੈਂ ਕਲੀਅਰ ਟਾਈਮ ਨਹੀਂ ਦੱਸ ਸਕਦਾ ਕੀ ਟਾਈਮ ਹੈ, ਕਿਉਂ ਟਾਈਮ
ਇਸ ਦਾ ਤਾਂ ਕੋਈ ਕਸੂਰ ਨਹੀਂ, ਸੁਖਦੇਵ ਸਿੰਘ ਦਾ
ਹਾਂਜੀ
ਮੈਂ ਲੰਮਾ ਪਿਆ ਉਹ ਘੜੀ
ਕੋਈ ਕਸੂਰ ਨਹੀਂ ਇਹਦੇ ਵਿੱਚ।
ਹਾਂਜੀ
ਧਮਾਕਾ ਇੰਨਾ ਜ਼ਬਰਦਸਤ ਹੋਇਆ,
ਇਹਦੇ ਘਰੇ ਧਮਾਕਾ ਹੋਇਆ ਹੈ। ਜਿਹੜਾ ਪੁਲਿਸ
ਹਾਂਜੀ
ਕੋਈ ਗੱਲ ਨਹੀਂ ਕਰਨੀ।
ਮੁਲਾਜ਼ਮ ਹੈ, ਉਹਦਾ ਘਰ ਲਾਂਭੇ ਵੇ
ਮੈਂ ਨੰਗੀ ਪੈਰੀ ਚੱਲ ਪਿਆ ਵਾਂ ਤੇ ਮੇਰੇ
ਹੂੰ
ਤੇ ਉਹ ਪਿੰਡ ਛੱਡ ਕੇ ਤੁਰ ਗਏ, ਇੱਥੇ ਹੈ ਨਹੀਂ ਉਹ।
ਬਾਹਰ ਸ਼ੀਸ਼ੇ ਜਿਹੜੇ ਖਿਲਰੇ ਸੀ, ਮੈਂ ਸ਼ੀਸ਼ੇ ਨੇ ਮੇਰੇ ਪੈਰ ਵੀ ਕੱਟੇ ਗਏ ਨੇ।
ਹਾਂ, ਉਹ ਇਹਦਾ ਭਤੀਜਾ ਸੀ,
ਹੂੰ
ਮੇਰਾ ਕੋਈ ਬੰਦੇ ਨਾਲ
ਉਹਦੀ ਕੋਈ ਹੋਏ ਦੀ ਲਾਗ ਡਾਟ ਉੱਥੇ,
ਹੂੰ ਹੂੰ
ਲੈਣਾ ਦੇਣਾ ਨਹੀਂ ਹੈਗਾ।
ਉਹਦਾ ਕਰਕੇ ਤੇ ਇਹਦੇ ਘਰ ਮਾਰਿਆ।
ਮੇਰਾ ਭਤੀਜਾ ਏ ਪੁਲਿਸ ਵਿੱਚ, ਉਹ ਇੱਥੋਂ ਅੰਮ੍ਰਿਤਸਰ ਸ਼ਿਫਟ ਹੋ ਗਿਆ।
ਤੇ ਕੀ ਕਿੰਨਾ ਕੁ ਜਦੋਂ ਧਮਾਕਾ ਹੋਇਆ, ਕਿੱਡਾ ਕੁ ਜ਼ਬਰਦਸਤ ਤੁਹਾਨੂੰ ਲੱਗਾ, ਕਿੰਨਾ ਕੁ?
ਮੇਰਾ ਕੋਈ ਲੈਣਾ ਨਹੀਂ ਦੇਣਾ ਨਹੀਂ, ਬੋਲ ਨਹੀਂ ਚਾਲ ਨਹੀਂ ਹੈਗਾ।
ਇੰਨਾ ਤੱਕ ਉਦੋਂ ਆਉਂ ਜਾ ਪਏ ਸਾਡਾ ਪਿੰਡ ਹੀ ਡਿੱਗ ਪਿਆ ਸਾਰਾ।
ਉਹ ਕਿਸੇ ਗੁਆਂਢੀ ਦੇ ਘਰ ਆਉਂਦਾ ਜਾਂਦਾ, ਆਇਆ ਹੋਏਗਾ ਨਾ ਆਏਗਾ, ਮੈਂ
ਹਾਂਜੀ ਹਾਂਜੀ
ਏਡੇ ਜ਼ੋਰ ਧਮਾਕਾ ਹੋਇਆ ਵੀ ਜਿਹੜੇ ਘਰ ਲੋਕੀ ਬੈਠੇ ਹਨ, ਸਾਨੂੰ ਆਉਂ ਜਾ ਨੂੰ ਸਾਡੇ ਘਰ ਹੀ ਚੱਲਿਆ।
ਕੁਛ ਨਹੀਂ ਕਰ ਸਕਦਾ। ਮੇਰੇ ਘਰ ਤੇ ਦੋ ਵਾਰੀ ਅਟੈਕ ਹੋ ਗਿਆ। ਮੈਂ ਪਹਿਲਾਂ ਇੱਕ ਅਠਾਈ ਨਵੰਬਰ ਨੂੰ ਮੇਰੇ ਤੇ
ਹੂੰ
ਏਡਾ ਵੱਡਾ ਧਮਾਕਾ ਹੋਇਆ, ਆਂਢੀਆਂ ਗੁਆਂਢੀਆਂ ਦੇ ਸ਼ੀਸ਼ੇ ਭੱਜ ਗਏ ਨੇ,
ਗੇਟ ਦੇ ਵਿੱਚ ਗੋਲੀ ਚਲਾਈ ਗਈ ਹੈ ਇਸੇ ਮਸਲੇ ਦੇ ਵਿੱਚ।
ਹਾਂਜੀ।
ਗੱਡੀ ਖੁਦੀ ਉਹਦੇ ਸ਼ੀਸ਼ੇ ਭੱਜ ਗਏ ਨੇ, ਘਰ ਸਾਰਾ ਢਾਹ ਕੇ ਸੁੱਟ ਛੱਡਿਆ।
ਪਰ ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੇਰਾ ਇਹ ਜਤਿੰਦਰ ਸਿੰਘ ਮੁਲਾਜ਼ਮ ਜਿਹੜਾ ਮੇਰਾ ਭਤੀਜਾ, ਮੇਰਾ ਉਹਦਾ ਕੋਈ
ਬਹੁਤ ਬੁਰੀ ਹਾਲਤ ਹੋਈ।
ਇਸ ਤੋਂ ਪਹਿਲਾਂ ਵੀ ਕੋਈ ਇਸ ਘਰ ਤੇ ਹਮਲਾ ਹੋਇਆ?
ਲੈਣ ਦੇਣ ਨਹੀਂ ਹੈਗਾ। ਮੈਂ ਵੱਖਰਾ ਰਹਿਣਾ ਵਾਂ, ਵੱਖਰਾ ਮੇਰਾ ਪਰਿਵਾਰ ਹੈ,
ਪਹਿਲਾਂ ਵੀ ਹੋਇਆ ਜੀ, ਦੋ ਕੁ ਮਹੀਨੇ ਹੋ ਗਏ ਨੇ, ਉਦੋਂ ਵੀ ਪਿਸਤੌਲ ਦਾ ਹਮਲਾ
ਹਾਂਜੀ
ਮੇਰਾ ਸਭ ਕੁਝ ਸਾਡਾ ਵੱਖਰਾ ਜੀ।
ਹੋਇਆ,
ਸਾਡਾ
ਹਾਂਜੀ।
ਉਦੋਂ ਬਾਰ-ਬਾਰ ਬਚ ਗਿਆ ਤੇ ਦੁਬਾਰੀ ਵਾਰੀ ਫੇਰ ਹੋਇਆ।
ਕੋਈ ਉਹਦੇ ਨਾਲ ਬੋਲ ਨਹੀਂ, ਚਾਲ ਨਹੀਂ, ਲੈਣ ਨਹੀਂ ਦੇਣ ਨਹੀਂ।
ਕੋਈ ਰੰਜਿਸ਼ ਲੱਗਦੀ ਹੈ ਵੀ ਜਿਹੜੀ ਬਾਰ-ਬਾਰ?
ਇਹਦੀ ਕੋਈ ਰੰਜਿਸ਼ ਨਹੀਂ ਕਿਸੇ ਨਾਲ, ਕੋਈ ਇਹਦੀ ਹੈ ਨਹੀਂ ਗੱਲਬਾਤ, ਬਿਲਕੁਲ ਬੇਗੁਨਾਹ ਹੈ।
ਹਾਂਜੀ ਹਾਂਜੀ। ਉਹ ਜਿਹੜਾ ਪੁਲਿਸ ਵਾਲਾ, ਉਹ ਕੌਣ ਹੈ ਜੀ ਕਹਿ ਰਹੇ ਕਿ ਪੁਲਿਸ ਵਾਲੇ
ਸਰ ਵੇਖੋ, ਉਹ ਤਾਂ ਤੁਹਾਡੇ ਸਾਹਮਣੇ ਸਾਰਾ
ਉਹ
ਦੇ?
ਬਹੁਤ ਤਗੜੀ।
ਭਤੀਜਾ ਇਹਦਾ,
ਮੈਂ ਕਿਹਾ ਮੇਰੇ ਤੋਂ ਦੋ ਦੋ ਚਾਰ
ਹਾਂਜੀ, ਉਹ ਕਿੱਥੇ ਅਸਲ ਜੌਬ ਕਰ ਰਿਹਾ?
ਉਹ ਪੁਲਿਸ ਦੀ ਨੌਕਰੀ ਕਰਦਾ, ਪਤਾ ਨਹੀਂ ਅੰਮ੍ਰਿਤਸਰ ਕਰਦਾ ਤੇ ਕਿੱਥੇ ਕਰਦਾ, ਇਸੇ ਪਿੰਡ 'ਚ ਨਹੀਂ ਉਹ।
ਚਾਰ ਕਿਲੋਮੀਟਰ ਦੇ ਲਾਗੇ ਪਿੰਡਾਂ ਦੇ ਲੋਕ ਮੇਰੇ ਕੋਲ ਪਤਾ ਲੈਣ ਆਉਂਦੇ ਨੇ ਤੇ ਏਡੇ ਦੂਰ ਤੱਕ ਧਮਾਕਾ ਗਿਆ ਤਾਂ ਹੀ ਆਏ ਨੇ।
ਹਾਂਜੀ ਹਾਂਜੀ
ਹਾਂ, ਰਮਦਾਸ ਸੀ ਪਹਿਲਾਂ,
ਮੇਰੀ ਗੱਡੀ ਦੇ ਪੂਰੇ ਸ਼ੀਸ਼ੇ ਟੁੱਟ ਗਏ ਨੇ, ਪੂਰੀ
ਹਾਂਜੀ।
ਰਮਦਾਸ ਤੋਂ ਪਤਾ ਨਹੀਂ ਸਾਨੂੰ ਕਿੱਥੇ ਕਿੱਥੇ ਨਹੀਂ, ਉਹ ਚਲਾ ਗਿਆ ਪਿੰਡ ਛੱਡ ਕੇ।
ਵਾਇਰਿੰਗ ਸੜ ਗਈ ਹੈ, ਸਾਰਾ ਕੁਝ ਅੰਦਰ ਦਾ ਵਾਇਰਿੰਗ ਦਾ ਸਾਰਾ ਕੁਝ ਬਾਹਰ ਵਾਲਾ ਕਮਰੇ ਦੇ
ਮੌਕੇ ਤੇ ਇੱਥੇ ਕੋਈ ਪੁਲਿਸ ਪ੍ਰਸ਼ਾਸਨ ਆਇਆ?
ਹੂੰ
ਦਰਵਾਜ਼ਾ ਟੁੱਟ ਗਿਆ। ਮੇਰਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਮੌਕੇ ਤੇ ਪੁਲਿਸ ਪ੍ਰਸ਼ਾਸਨ ਆਇਆ ਇੱਥੇ ਕੋਈ?
ਪਰ ਮੇਰਾ ਇਸ ਗੱਲ ਦੇ ਨਾਲ ਜੋ ਕੁਛ ਮੰਨ ਲਓ
ਆਏ ਹਣ ਆਣ ਕੇ ਤੁਰ ਗਏ ਨੇ।
ਹਾਂਜੀ ਹਾਂਜੀ।
ਹਾਂ,
ਮੈਨੂੰ ਜੋੜਿਆ ਰਿਹਾ ਰਿਹਾ ਮੇਰਾ ਉਹਦੇ ਕੋਈ
ਕੋਈ ਇਨਵੈਸਟੀਗੇਸ਼ਨ ਕੀਤੀ ਹੈ?
ਉਹਦਾ ਸਭ ਕਮਰਾ ਲਾ ਕੇ, ਆਪਣਾ ਕੈਮਰਾ ਵੀ ਲਾ ਕੇ ਲੈ ਗਏ ਵਿਚਾਰੇ ਦਾ,
ਦੇਖੋ, ਜੇ
ਹਾਂਜੀ
ਜਿਹੜੀ ਬੰਬ ਦੀ ਨਿਸ਼ਾਨੀ ਸੀ
ਮੈਂ ਸਪਸ਼ਟ ਕਰਨਾ ਵਾ,
ਹਾਂਜੀ।
ਉਹ ਵੀ ਲਾ ਕੇ ਲੈ ਗਏ ਨੇ।
ਕੱਲ ਜਦੋਂ ਮੇਰਾ ਅਠਾਈ ਨਵੰਬਰ ਨੂੰ ਮੇਰੇ ਤੇ ਜਿਹੜਾ ਅਟੈਕ ਹੁੰਦਾ, ਉਹਦੇ ਮੱਥੇ
ਇੱਥੇ ਕੋਈ ਚੀਜ਼ ਨਹੀਂ ਛੱਡ ਕੇ। ਹੁਣ ਕੋਈ ਮੁਲਾਜ਼ਮ ਨਹੀਂ ਇੱਥੇ।
ਇਹ ਕੋਈ ਸੀਸੀਟੀਵੀ ਵਗੈਰਾ ਕੋਈ ਸਾਹਮਣੇ ਆਈ ਹੈ ਇਸ
ਵਿੱਚ ਚਾਰ ਪੁਲਿਸ ਮੁਲਾਜ਼ਮ ਕੋਟਲੀ ਥਾਣੇ ਤੋਂ
ਹੂੰ
ਕੋਈ ਸੀਸੀਟੀਵੀ ਸਾਹਮਣੇ ਆਈ ਹੈ ਇਸ ਸੰਬੰਧ ਵਿੱਚ?
ਸਾਢੇ ਸੱਤ ਪੌਣੇ ਅੱਠ ਦੇ ਦਰਮਿਆਨ ਮੇਰੇ ਕੋਲ ਇੱਕ ਸਾਈਨ ਕਰਾਉਣ ਆਉਂਦੇ।
ਸਮ ਹਾਂ, ਉਹ ਆਏ ਨੇ ਜੀ, ਆਏ ਨੇ।
ਜੇ ਬਾਈ ਚਾਂਸ ਉਹ ਵੀ ਚਾਰ ਹੁੰਦੇ ਤੇ ਜਿਹੜੇ ਜਿੱਦਾਂ ਆਪਾਂ ਬੈਠੇ ਉਹ ਵੀ ਮਾਰੇ ਜਾਂਦੇ।
ਕਿੰਨੇ ਜਾਣੇ ਸੀ ਵੈਸੇ?
ਕਿਉਂ ਤਿੰਨ ਚਾਰ ਜਣੇ ਹਨ ਉਹ।
ਇੰਨੀ ਬੁਰੀ ਹਾਲਤ ਮੇਰੀ।
ਕਾਹਤੇ ਸਵਾਰ ਸੀ ਪਤਾ?
ਹੈਂ, ਗੱਡੀ ਗੁੱਡੀ ਦਾ ਇਹੋ ਜਿਹਾ ਰਾਤ ਸੀ, ਰਾਤ
ਕਾਹਤੇ ਸਵਾਰ ਸੀ ਪਤਾ?
ਅਸੀਂ ਅੰਦਰ ਚੱਲ ਗਏ ਆ ਤੇ ਧਮਾਕਾ ਹੋ
ਦਾ ਸਮਾਂ ਹੈ।
ਹਾਂਜੀ।
ਹੂੰ।
ਹੁਣ ਕੀ ਮੰਗਿਆ ਤੁਹਾਡੇ ਪਿੰਡ ਵਾਸੀਆਂ ਵੱਲੋਂ ਤੁਸੀਂ ਪਿੰਡ?
ਸਾਡੀ ਮੰਗ ਹੈ ਵੀ ਇਹਦਾ ਇਨਸਾਫ, ਵਿਚਾਰੇ ਗਰੀਬ ਦਾ ਇਨਸਾਫ ਹੋਣਾ ਚਾਹੀਦਾ ਹੈ।
ਮਾਲਕ ਨੂੰ ਬਚਾਇਆ।
ਇਹਦਾ ਨੁਕਸਾਨ ਜਿਹੜਾ ਹੈ, ਬਹੁਤ ਜ਼ਿਆਦਾ ਹੋ ਗਿਆ ਘਰ ਦਾ।
ਹੂੰ ਹੂੰ।
ਨਾਂ ਸੁਖਦੇਵ ਸਿੰਘ ਹੈ ਜੀ।
ਅੱਛਾ ਭਾਜੀ, ਤੁਸੀਂ ਪਿੰਡ ਦੇ ਹੀ ਹੋ?
ਨਹੀਂ, ਮੈਂ ਪਿੰਡ ਦਾ ਨਹੀਂ, ਸਾਡਾ ਡੇਰਾ ਬਾਹਰ ਆ। ਘੱਟ ਤੋਂ ਘੱਟ ਡੇਢ ਕਿਲੋਮੀਟਰ ਦਾ ਸਫ਼ਰ ਇੱਥੋਂ ਹੋਊਗਾ। ਜਦੋਂ ਇੰਨਾ ਜ਼ਬਰਦਸਤ ਖੜਾਕ ਹੋਇਆ ਤੇ ਅਸੀਂ ਸੋਚਿਆ ਪਤਾ ਨਹੀਂ ਕੀ ਵਾਪਰ ਗਿਆ ਇਲਾਕੇ 'ਚ, ਤੇ ਅਸੀਂ ਪਿੰਡ ਦੇ ਇੱਕ ਹੋਰ ਬੰਦੇ ਨੂੰ ਪੁੱਛਿਆ, ਉਹਨਾਂ ਕਿਹਾ ਸੁਖਦੇਵ ਦੇ ਘਰ ਮਤਲਬ ਬੰਬ ਚੱਲ ਗਿਆ। ਤੇ ਅਸੀਂ ਸੁਖਦੇਵ ਨੂੰ ਫੋਨ ਲਾਇਆ, ਇਹਨੇ ਫੋਨ ਨਹੀਂ ਚੁੱਕਿਆ। ਉਸੇ ਵੇਲੇ ਅਸੀਂ ਮਤਲਬ ਇਸ ਘਰ 'ਚ ਆਏ ਹਾਂ। ਜਦੋਂ ਆਏ ਹਾਂ ਤੇ ਆਉਂਦਿਆਂ ਨੂੰ ਕਾਫੀ ਲੋਕ ਜਿਹੜੇ ਉਹ ਇਕੱਠੇ ਹੋ ਚੁੱਕੇ ਸੀ ਔਰ ਵੇਖਿਆ ਜੋ ਸਥਿਤੀ ਹੈ ਹਲੇ ਮੌਕੇ ਤੇ ਆ ਸਾਰਿਆਂ ਨੂੰ ਸਾਹਮਣੇ ਹੈ। ਔਰ ਉਸ ਤੋਂ ਜਿਹੜੀ ਘਟਨਾ ਵਾਪਰੀ ਹੈ ਇਹਨਾਂ ਦੀ, ਇਹ ਇਹ ਅਠਾਈ ਮੇਰੇ ਖਿਆਲ ਨਵੰਬਰ ਦੀ ਗੱਲ ਆ।
ਪਹਿਲੇ ਵੀ ਇੱਕ ਵਾਰੀ ਹੋਇਆ ਕੁਝ?
ਇਹਦੀ ਕਿਸਮਤ ਚੰਗੀ ਸੀ, ਉਹਦੀ ਵੀ ਵੀਡੀਓ ਸਾਡੇ ਕੋਲ ਹੈਗੀ ਆ।
ਅੱਛਾ ਜੀ।
ਉਹ ਸ਼ਰੇਆਮ ਇਹਦੇ ਐਂ ਕਰਕੇ ਗੋਲੀ ਮਾਰ ਦੇਣ ਲੱਗੇ ਸੀ, ਪਰ ਪਰਮਾਤਮਾ ਇਹਨੂੰ ਬਚਾ ਗਿਆ ਕਿਉਂਕਿ ਉਹ ਫਾਇਰ ਮਿਸ ਹੋ ਗਿਆ। ਔਰ ਉਹਦੇ 'ਚ ਵੀ ਅਸੀਂ ਪੁਲਿਸ ਨੂੰ ਇੱਕੋ ਹੀ ਗੱਲ ਕਹੀ ਸੀ, ਉਦੋਂ ਐਸਪੀ ਸਾਹਿਬ ਵੀ ਆਏ ਸੀ। ਅਸੀਂ ਕਿਹਾ ਵੀ ਸਾਨੂੰ ਇਹ ਦੱਸੋ ਵੀ ਇਸ ਬੰਦੇ ਨੂੰ ਬਾਰ-ਬਾਰ ਟਾਰਗੇਟ ਕਿਉਂ ਕੀਤਾ ਜਾ ਰਿਹਾ। ਉਹ ਜਿਹੜਾ ਪੁਲਿਸ ਮੁਲਾਜ਼ਮ ਹੈ ਉਹ ਇਹਦਾ ਭਤੀਜਾ ਆ, ਕਿਉਂਕਿ ਇਹ ਗੱਲ ਇਸ ਕਰਕੇ ਜੁੜਦੀ ਆ ਕਿਉਂਕਿ ਪ- ਇੱਕ ਦਿਨ ਉਹ ਆਏ ਸੀ, ਉਹਨਾਂ ਨੇ ਪੁੱਛਿਆ ਵੀ ਜਤਿੰਦਰ ਰਹਿੰਦਾ ਕਿੱਥੇ ਆ, ਜਿਸ ਕਰਕੇ ਸਾਨੂੰ ਸ਼ੱਕ ਪੈਂਦਾ ਵੀ ਇਹ ਘਟਨਾ ਉਹਨਾਂ ਨਾਲ।
ਕੌਣ ਲੋਕ ਸੀ ਉਹ ਜਿਨ੍ਹਾਂ ਨੇ ਪੁੱਛਿਆ ਸੀ?
ਉਹ ਅਨਨੋਨ ਲੋਕ ਸੀ, ਉਹਨਾਂ ਬਾਰੇ ਨਹੀਂ ਸਾਨੂੰ ਪਤਾ। ਮੋਟਰਸਾਈਕਲ ਤੇ ਆਏ, ਜਿੱਦਾਂ ਆਮ ਸਰਸਰੀ ਨ- ਨਹਿਰ ਤੇ ਤੁਰੇ ਜਾ ਰਹੇ ਆ। ਉਹਨਾਂ ਪੁੱਛਿਆ ਜਤਿੰਦਰ ਸਿੰਘ ਦਾ ਘਰ ਕਿਹੜਾ। ਪੁਲਿਸ ਦੀ ਥਿਊਰੀ ਹੈ ਜੀ, ਇਹਨਾਂ ਪ- ਉਹ ਜਿੰਨਾ ਜਦੋਂ ਪਹਿਲਾਂ ਘਟਨਾ ਵਾਪਰੀ ਆ, ਦਸ ਵੀਹ ਦਿਨ ਮੁਲਾਜ਼ਮ ਘੱਲੇ ਆ। ਪਰ ਤਰਾਸਦੀ ਇਹ ਆ ਵੀ ਵੇਖੋ, ਜੀ ਨਹੀਂ ਕਰਦਾ ਕਹਿਣ ਨੂੰ ਕਿਉਂਕਿ ਪੁਲਿਸ ਮੁਲਾਜ਼ਮ ਆ ਜਿਹੜੇ ਘਲਾਉਂਦੇ ਰਹੇ ਆ, ਉਹ ਸਾਡੀ ਸਮਝ ਮੁਤਾਬਕ ਉਹਨਾਂ ਰਾਖੀ ਕਿਸੇ ਦੀ ਕੀ ਕਰਨੀ ਸੀ। ਜਿਸ ਕਰਕੇ ਅਸੀਂ ਮਤਲਬ ਅੱਜ ਵੀ ਪੁਰਜੋਰ ਪੁਲਿਸ ਤੋਂ ਪੁਲਿਸ ਤੋਂ ਮੰਗ ਕਰਦੇ ਆ ਵੀ ਇਹ ਜਿਹੜਾ ਬਾਰ-ਬਾਰ ਘਟਨਾ ਹੋ ਰਹੀ ਆ, ਜੇ ਪਰਮਾਤਮਾ ਦੀ ਅਸੀਂ ਕਹਿੰਦੇ ਆ ਵੀ ਇੱਥੇ ਇੱਕ ਅਪਾਰ ਕਿਰਪਾ ਆ ਜਿਸ ਕਰਕੇ ਇਹਨਾਂ ਦੀ ਬਚਾਅ ਹੋ ਗਿਆ, ਵਰਨਾ ਹਰ ਬੰਦਾ ਸੋਚਦਾ ਵੀ ਇਦਾਂ ਦੀ ਘਟਨਾ ਵਾਪਰਦੀ ਆ ਔਰ ਹਰ ਲੋਕ, ਹਰ ਇਲਾਕਾ, ਹਰ ਪਿੰਡ ਵਾਲਾ ਵੀ ਡਰਿਆ ਵੀ ਕਿਸੇ ਦਾ ਜੀਣਾ ਜਿਹੜਾ ਸਿੱਖ ਬਹੁਤ ਬਹੁਤ ਵ- ਇਹ ਪਿੰਡ ਨਹੀਂ, ਪਿੰਡ ਤੋਂ ਡੇਢ ਕਿਲੋਮੀਟਰ ਹਟਵਾਂ।
ਇੱਕ ਮਿੰਟ, ਮਾਈਕ ਲਾ ਲਓ ਦੋ ਮਿੰਟ। ਕਿਉਂਕਿ ਪੂਰੇ ਪਿੰਡ ਦੇ ਵਿੱਚ ਹੀ ਧਮਾਕੇ ਦੀ ਆਵਾਜ਼ ਸੀ ਤੇ।
ਅਸੀਂ ਪਿੰਡ ਤੋਂ ਡੇਢ ਕਿਲੋਮੀਟਰ ਹਟਵੇਂ ਰਹਿੰਦੇ ਆ, ਉੱਥੋਂ ਤੱਕ ਸਾਨੂੰ ਖੜਾਕ ਸੁਣਿਆ ਔਰ ਇਦਾਂ ਲੱਗਦਾ ਸੀ ਵੀ ਜਿੱਦਾਂ ਕੋਈ ਜ਼ਮੀਨ ਹੀ ਪਾਟ ਗਈ ਹੈ। ਇਹਨਾਂ।
ਮੇਰਾ ਨਾਮ ਸੁਖਦੇਵ ਸਿੰਘ। ਘਰ ਦੇ ਵਿੱਚ ਮੇਰੀ ਪਤਨੀ ਹੈ ਹਰਜਿੰਦਰ ਕੌਰ, ਇੱਕ ਮੇਰੀ ਨੂੰਹ ਹੈ, ਉਹਦਾ ਨਾਮ ਹੈਗਾ ਹੈ ਆਪਣਾ ਵਰਿੰਦਰ ਕੌਰ, ਇੱਕ ਮੇਰੀ ਪੋਤੀ ਹੈ ਕੋਈ ਸਾਲ ਕੁ ਦੀ। ਅਸੀਂ ਚਾਰੇ ਜੀ ਘਰ ਰਹਿੰਦੇ ਹਾਂ।
ਸਰ, ਆਪਾਂ ਫੁਲਕਾ ਛਕ ਕੇ ਤੇ ਅੰਦਰ ਆਪਣੇ ਲੰਮੇ ਪੈ ਗਏ ਆ ਤੇ ਬਾਹਰ ਬਲਾਸਟ ਦੀ ਆਵਾਜ਼ ਆਈ ਹੈ, ਬੜਾ ਤਗੜਾ ਧਮਾਕਾ ਹੋਇਆ। ਅਸੀਂ ਗੇਟ ਖੋਲ ਕੇ ਵੇਖਿਆ ਤੇ ਗੇਟ ਦੇ ਅੰਦਰ ਵੀ ਸਰ, ਇਹ ਮੈਂ ਨਹੀਂ ਦੱਸ ਸਕਦਾ ਕੁਝ ਵੀ। ਕੈਮਰੇ ਮੇਰੀ ਨੂੰਹ ਵੇਖਣ ਡਈ ਸੀ ਸ਼ਾਇਦ, ਉਹਦੇ ਕਹਿਣ ਮਤਲਬ ਸੱਤ ਵੱਜ ਕੇ ਕੁਛ ਮਿੰਟ ਦਾ ਟਾਈਮ ਹੈ। ਦੇਖੋ ਸਰ, ਮੈਂ ਮੇਰਾ ਇੱਕ ਭਤੀਜਾ ਹੈ ਪੰਜਾਬ ਪੁਲਿਸ 'ਚ, ਰਮਦਾਸ ਡਿਊਟੀ ਉਹਦੀ। ਉਹਦਾ ਕਿਸੇ ਦੇ ਨਾਲ ਕੋਈ ਇਹੋ ਜਿਹਾ ਕੋਈ ਝਗੜਾ ਚੱਲਦਾ ਸੀ, ਉਹਦੇ ਕਰਕੇ ਮੇਰੇ ਘਰ ਹੋ ਰਿਹਾ। ਨਹੀਂ ਰਹਿੰਦਾ ਜੀ, ਉਹਦਾ ਘਰ ਆ ਪੈਂਦਾ ਜੀ ਲਾਗੇ ਸਾਡੇ, ਤੇ ਉਹ ਅੰਮ੍ਰਿਤਸਰ ਚਲ ਗਏ ਨੇ, ਉਹਦੇ ਕਰਕੇ ਮੇਰੇ ਤੇ ਅਟੈਕ ਹੋਣ ਡਿਆ। ਜਦੋਂ ਕਿ ਮੇਰਾ ਉਹਦੇ ਨਾਲ ਕੋਈ ਲੈਣ ਨਹੀਂ ਦੇਣ ਨਹੀਂ, ਉਹ ਮੇਰੇ ਤੋਂ ਵੱਖ ਰਹਿੰਦਾ ਏ, ਮੇਰਾ ਉਹਨਾਂ ਕੂਣ ਬੋਲਣ ਨਹੀਂ, ਕੁਛ ਨਹੀਂ। ਸਰ, ਤੁਸੀਂ ਅੰਦਾਜ਼ਾ ਤਾਂ ਉਹ ਲਾ ਹੀ ਸਕਦੇ ਹੋ ਨਾ। ਇਹ ਤੋਂ ਇਹ ਸਾਰੀ ਕੋਠੀ ਦੇ ਸ਼ੀਸ਼ੇ ਟੁੱਟ ਗਏ ਨੇ, ਸਾਰਾ ਕੁਝ ਟੁੱਟ, ਇਹ ਤੋਂ ਆਵਾਜ਼ ਦਾ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਹੋ। ਇਸ ਮੌਕੇ ਤੇ ਆਈ ਹੈ ਜੀ, ਤੇ ਉਹ ਸਾਡਾ ਡੀਵੀਆਰ ਜਿਹੜਾ ਕੈਮਰੇ ਵਾਲਾ, ਉਹ ਚੁੱਕ ਕੇ ਲੈ ਗਏ ਨੇ ਬਿਨਾਂ ਪੁੱਛੇ ਤੋਂ, ਪਤਾ ਨਹੀਂ ਕਿਉਂ ਲੈ ਗਏ ਨੇ, ਇਹ ਮੈਂ ਨਹੀਂ ਕੁਝ ਕਹਿ ਸਕਦਾ। ਦੇਖੋ, ਜਾਲੀ ਟੁੱਟ ਗਈ ਹੈ, ਐਂਗਲ ਟੁੱਟ ਗਏ ਆ ਸ਼ੀਸ਼ੇ ਦੇ, ਇੱਕ ਇੱਕ ਪਾਸੇ ਕਰੋ ਤੁਸੀਂ, ਨੁਕਸਾਨ ਕੋਈ ਨਹੀਂ ਹੋਇਆ, ਇਹ ਬਚਾਅ ਹੋ ਗਿਆ। ਉਹ ਕੈਮਰਾ ਵੀ ਟੁੱਟ ਗਿਆ ਜੀ, ਉਹ ਵੇਖੋ।
ਘਰ ਵਿੱਚ ਡੈਡੀ ਜੀ, father in law, mother in law ਸੀ। ਮੈਂ ਆਪਣੀ ਗੁੜੀਆ ਨੂੰ ਸਵਾਉਣ ਡਈ ਸੀ ਅੰਦਰ, ਡੈਡੀ ਸੌਂ ਗਏ ਸੀ, ਮੰਮੀ ਕੱਪੜੇ ਪ੍ਰੈਸ ਕਰਦੇ ਪਏ ਵਿਹੜੇ ਵਿੱਚ। ਦੋ ਜਣੇ ਦੋ
ਸਾਨੂੰ ਕੀ ਪਤਾ ਲੱਗਣਾ, ਅਸੀਂ ਤੇ ਇੱਥੇ ਆਪਣੇ ਅੰਦਰ ਸੁੱਤੇ ਪਏ ਸੀ, ਕੀ ਦੱਸੀਏ ਵੀ ਕੀ ਹੋਇਆ ਤੇ ਕੀ ਨਹੀਂ ਹੋਇਆ।
ਸਰ, ਆਵਾਜ਼ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ, ਕੀ ਚੀਜ਼ ਬਣੀ ਹੋਊਗੀ ਉੱਥੇ, ਸਾਨੂੰ ਕੁਛ ਨਹੀਂ ਪਤਾ।
ਤੇ ਸਰ, ਤੁਸੀਂ ਆਵਾਜ਼ ਦਾ ਧਮਾਕਾ ਧਮਾਕੇ ਦਾ ਤੁਸੀਂ ਲਾ ਸਕਦੇ, ਦੱਸੋ।
ਕੈਮਰੇ ਵਿੱਚ ਇਹ ਚੀਜ਼ ਆਈ ਹੈ।
ਦੋ ਦੋ ਕਿਲੋਮੀਟਰ ਤੋਂ ਮੇਰੇ ਸੱਜਣ ਮਿੱਤਰ ਮੇਰੇ ਘਰ ਆ ਗਏ ਨੇ। ਆਏ ਤੁਸੀਂ ਆਵਾਜ਼ ਦੀ ਗੱਲ ਕਰਦੇ।
ਦੋ ਮੁੰਡੇ ਮੋਟਰਸਾਈਕਲ ਤੇ ਆਏ।
ਬਸ ਬਸ ਬਸ, ਜਾਓ ਜੀ।